ਮੈਂ ਰਾਜਨਪ੍ਰੀਤ ਕੌਰ ਪਿੰਡ ਔਗਰਾ ਦੀ ਰਹਿਣ ਵਾਲੀ ਹਾਂ, ਜੋ ਕਿ ਮੈਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ ਹੈ। ਅਤੇ ਮੈਂ ਚਾਹੁੰਦੀ ਹਾਂ ਕਿ ਜੋ ਵੀ ਮੇਰੇ ਪਿੰਡ ਵਿੱਚ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਸਰਕਾਰ ਗ੍ਰਾਂਟ ਦੇਵੇ ਅਤੇ ਮੈਂ ਆਪਣੇ ਪਿੰਡ ਨੂੰ ਚੰਗਾ ਬਣਾਵਾਂ। ਪਿੰਡ ਵਿੱਚ ਸਮੱਸਿਆਵਾਂ ਪਹਿਲਾਂ ਇਹ ਆ ਕਿ ਪਹਿਲਾਂ ਤਾਂ ਗੁਰਦੁਆਰੇ ਦੀ ਜਿਹੜੀ ਆ ਗਲੀ ਆ, ਉਹਨੂੰ ਪਹਿਲਾਂ ਬਣਵਾਵਾਂਗੇ, ਅਤੇ ਫਿਰ ਜੋ ਵੀ ਪਿੰਡ ਦੇ ਵਿੱਚ ਪਾਣੀ ਦਾ ਨਿਕਾਸ ਦੀ ਵੀ ਬੜੀ ਪਰੇਸ਼ਾਨੀ ਆ ਪਿੰਡਾਂ ਵਾਲਿਆਂ ਨੂੰ, ਜੋ ਕਿ ਅਸੀਂ ਆਪਣੇ ਗੇਟ ਦੇ ਅੱਗੇ ਟੋਏ ਕੱਢ ਕੱਢ ਕੇ ਪਾਣੀ ਉਹਦੇ ਵਿੱਚ ਸਾਰਾ ਜਾਂਦਾ ਏ, ਅਤੇ ਉਹ ਸਾਨੂੰ ਬਾਅਦ ਵਿੱਚ ਮੋਟਰਾਂ ਲਗਾ ਕੇ ਬਾਹਰ ਨੂੰ ਸੁੱਟਣਾ ਪੈਂਦਾ ਏ ਸੜਕ ਉੱਪਰ। ਅਤੇ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਪਿੰਡ ਦੇ ਨਾਲੇ ਆ, ਪਿੰਡ ਦਾ ਨਿਕਾਸ ਆ, ਪਿੰਡਾਂ ਵਾਸਤੇ ਜੋ ਵੀ ਸਾਨੂੰ ਸਰਕਾਰ ਜਿਹੜੀ ਆ ਕਿ ਉਹ ਗ੍ਰਾਂਟ ਦੇਵੇ ਅਤੇ ਅਸੀਂ ਪਿੰਡ ਦਾ ਨਿਕਾਸ ਦਾ ਹੱਲ ਕਰੀਏ। ਹੋਰ ਵੀ ਇੱਕ ਸਾਡੇ ਨਾ ਸ਼ਮਸ਼ਾਨ ਘਾਟ ਹੈ, ਉਹਦੀ ਵੀ ਬੜੀ ਪਿੰਡ ਵਿੱਚ ਤੰਗੀ ਆ, ਮਤਲਬ ਕੋਈ ਵੀ ਉੱਥੇ ਉੱਦਾਂ ਵਧੀਆ ਨਹੀਂ ਬਣਿਆ, ਅਤੇ ਜੋ ਵੀ ਮਤਲਬ ਸਾਨੂੰ ਗ੍ਰਾਂਟ ਮਿਲੇ ਤਾਂ ਫਿਰ ਅਸੀਂ ਜਿਹੜਾ ਵੀ ਸ਼ਮਸ਼ਾਨ ਘਰ ਵਧੀਆ ਬਣਾ ਸਕੀਏ ਉੱਥੇ। ਖੁਸ਼ੀ ਤਾਂ ਬਹੁਤ ਆ, ਜੋ ਵੀ ਸਰਪੰਚ ਨੇ, ਚਲੋ ਸਰਪੰਚ ਨੂੰ ਜੋ ਵੀ ਪਿੰਡਾਂ ਵਾਲਿਆਂ ਨੇ ਸੋਚ ਕੇ ਬਣਾਇਆ ਹੈ ਕਿ ਪਿੰਡਾਂ ਦੇ ਜੋ ਵੀ ਪਿੰਡ ਵਿੱਚ ਕੰਮ ਕਰਨ ਵਾਲੇ ਆ ਵਧੀਆ ਵਧੀਆ ਬਣਨ ਅਤੇ ਅਸੀਂ ਉਹਨਾਂ ਦਾ ਹੱਲ ਕਰੀਏ।
ਮੇਰਾ ਨਾਮ ਰਛਪਾਲ ਸਿੰਘ ਹੈ ਜੀ, ਫੌਜੀ ਐਕਸ ਮੈਨ, ਮੈਂ ਫੌਜ ਤੋਂ ਰਿਟਾਇਰ ਹੋਇਆ ਦਾ। ਮਤਲਬ ਸਾਡੇ ਪਿੰਡ 'ਚ ਬੜੇ ਵਧੀਆ ਕੰਮ ਮਤਲਬ ਚੱਲਣ ਡੇ, ਮਤਲਬ ਦੋ ਕੁ ਵਾਰ ਮਤਲਬ ਸਾਡੇ ਪਿੰਡ ਦੇ ਵਿੱਚ ਹੋਇਆ, ਮਤਲਬ ਵੀ ਇਲੈਕਸ਼ਨ ਹੋਏ ਨੇ ਲਗਾਤਾਰ ਹੀ, ਮਤਲਬ ਸਾਡੇ ਚੱਲਣ ਡੇ ਕੰਮ, ਮਤਲਬ ਵੀ ਆਪਣੇ ਸਰਬਸੰਮਤੀ ਨਾਲ ਹੀ ਬੜਾ ਵਧੀਆ ਕੰਮ ਚੱਲਣ ਡਿਆ ਪਿੰਡ ਦੇ ਵਿੱਚ। ਅਤੇ ਬਾਕੀ ਤੁਹਾਨੂੰ ਪਤਾ ਸ਼ਮਸ਼ਾਨ ਘਾਟ ਦਾ ਮਾੜਾ ਹਾਲ ਹੈ, ਸ਼ਮਸ਼ਾਨ ਘਾਟ ਵਾਲਾ ਕੋਈ ਦੇਖਦਾ ਨਹੀਂ। ਅਤੇ ਬਾਕੀ ਪਿੰਡ ਦੀ ਗਲੀ ਵੀ ਅੱਗੇ ਬਣਨ ਵਾਲੀਆਂ, ਅਤੇ ਬਾਕੀ ਹੋਰ ਆਪਣੇ ਤੁਸੀਂ ਦੇਖ ਲਓ ਅੱਗੇ ਮਤਲਬ ਵੀ ਹੈਂ। ਅਤੇ ਸਾਡਾ ਕਹਿਣ ਦਾ ਮਤਲਬ ਇਹੀ ਹੈ, ਕਿਉਂ ਜੀ ਪਾਣੀ ਦਾ ਨਿਕਾਸ ਸਾਡੇ ਆ, ਇੱਕ ਨਾਲਾ ਜਾਂਦਾ ਪਰੇ ਨੂੰ ਛੱਪੜ ਨੂੰ, ਉਹ ਪਾਣੀ ਦਾ ਨਿਕਾਸ ਹੈ ਨਹੀਂ ਵੈਸੇ, ਅਤੇ ਉਹ ਨਿਕਾਸ ਮਤਲਬ ਵੀ ਕਿਸੇ ਤਰੀਕੇ ਨਾਲ ਕੱਢਿਆ ਜਾਵੇ ਵੈਸੇ ਪੂਰੇ ਪਿੰਡ ਦਾ ਪਾਣੀ। ਕੰਮ ਤਾਂ ਫਿਰ ਉਹ ਜਦੋਂ 5 ਲੱਖ ਗ੍ਰਾਂਟ ਦੇਗੀ ਸਰਕਾਰ ਤਾਂ ਫਿਰ ਹੀ ਭਗਵੰਤ ਮਾਨ ਨੂੰ ਅਸੀਂ ਆਖਾਂਗੇ ਵੀ ਉਹ ਗ੍ਰਾਂਟ ਦਿੱਤੀ, ਅਸੀਂ ਕੰਮ ਕੀਤੇ ਨੇ।
ਪੰਜਾਬ 'ਚ ਨਸ਼ੇ ਦੇ ਨਾਲ ਨੌਜਵਾਨਾਂ ਦਾ ਬੁਰਾ ਹਾਲ ਹੈ, ਨਸ਼ੇ ਨਾਲ ਪੀੜਤ ਹੈ। ਪਿੰਡ 'ਚ ਵੀ ਇਹੋ ਜਿਹੀ ਸਮੱਸਿਆ ਹੈਗੀ ਹੈ ਕੋਈ ਤੇ ਹੈਗੀ ਹੈ ਤੇ ਉਸ ਨੂੰ ਸੋਲਵ ਕਰਨ ਲਈ ਕੀ ਕਰੋਗੇ?
ਨਸ਼ੇ ਤੇ ਦੇਖੋ ਜੀ, ਨਸ਼ੇ ਤੇ ਪੁਲਿਸ ਹੀ ਬੰਦ ਕਰਾ ਸਕਦੀ ਹੈ, ਨਸ਼ਾ ਤਾਂ ਅਸੀਂ ਨਹੀਂ ਕਰਾ ਸਕਦੇ ਬੰਦ।
ਪਤਾ ਤੇ ਹੁੰਦਾ ਪਿੰਡ 'ਚ ਨਸ਼ੇ ਦਾ?
ਨਹੀਂ, ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੰਮ ਸਾਡੇ ਪਿੰਡ 'ਚ ਨਹੀਂ ਗਾ, ਇਹ ਬਿਲਕੁਲ ਜ਼ੀਰੋ ਕੰਮ ਸਾਡੇ ਪਿੰਡ ਵਿੱਚ ਆਹ।
ਮੇਰਾ ਨਾਮ ਸਲਵਿੰਦਰ ਕੌਰ ਹੈ, ਮੈਂ ਪਿੰਡ ਔਗਰੇ ਦੀ ਰਹਿਣ ਵਾਲੀ ਹਾਂ। ਅਸੀਂ ਸਾਰਿਆਂ ਨੇ ਸਰਬਸੰਮਤੀ ਨਾਲ ਸਰਪੰਚ ਚੁਣੀ ਹੈ। ਚਲੋ ਜੋ ਵੀ ਪਿੰਡ ਦਾ ਕੰਮ ਰਹਿੰਦਾ ਕਰਨ ਵਾਲਾ ਉਹ ਕਰਨਗੇ। ਅੱਗੇ ਸਰਪੰਚ ਨੇ ਕਾਫੀ ਕੰਮ ਕੀਤੇ ਨੇ ਜਿਹੜਾ ਪਹਿਲੇ ਸਰਪੰਚ ਬਣਿਆ ਹੋਇਆ ਸੀ, ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਅਸੀਂ ਇਹਨੂੰ ਸਰਪੰਚ ਬਣਾਇਆ, ਇਹ ਅੱਗੇ ਹੁਣ ਕੰਮ ਵਧੀਆ ਕਰਨ।
ਕਿਹੜੇ ਕਿਹੜੇ ਕੰਮ?
ਕੰਮ ਸਰ ਇਹ ਹੈਗੇ ਆ ਕਿ ਨਾਲੇ ਵੀ ਸਾਡੇ ਹੈ ਨਹੀਂ ਬਣੇ ਦੇ, ਪਾਣੀ ਨਹੀਂ ਨਿਕਲਦਾ ਹੈਗਾ, ਵੀ ਬਹੁਤ ਪਾਣੀ ਦੀ ਪ੍ਰੋਬਲਮ ਹੈ। ਹੋਰ ਸੜਕਾਂ ਵੀ ਥੋੜ੍ਹੀਆਂ ਵਿੱਚ ਟੁੱਟੀਆਂ ਟੱਟੀਆਂ ਹੈਗੀਆਂ ਵਾ ਅਤੇ ਉਹ ਵੀ ਬਣਨੀਆਂ ਚਾਹੀਦੀਆਂ ਆ। ਅਤੇ ਚਲੋ ਹੁਣ ਅਸੀਂ ਇਹਨਾਂ ਨੂੰ ਆਖਾਂਗੇ, ਆਪੇ ਕਰਨਗੇ ਜੇ ਗ੍ਰਾਂਟ ਮਿਲੇਗੀ ਤਾਂ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।